ਹਰਿ ਨਿਰਮਲੁ ਸਦਾ ਸੋਹਣਾ ਸਬਦਿ ਸਵਾਰਣਹਾਰੁ। The immaculate love is eternal beautiful. We are endowed with the true word of the Shabad. ਹਰਿ ਨਿਰਮਲ ਸਦਾ ਸੋਹਣਾ, ਕਿ ਹਰ ਪਰਮੇਸ਼ਵਰ ਤਾਂ ਇੰਨੇ ਸੋਹਣੇ ਨੇ ਕਿ ਜਿਨ੍ਹਾਂ ਦੇ ਦਰਸ਼ਨ ਮਾਤਰ ਹੀ, ਜਿਨ੍ਹਾਂ ਦੇ ਇੱਕ ਝਪਕੇ ਮਾਤਰ ਹੀ ਕੋਈ ਵੀ ਰੂਪ ਜਿਹੜਾ ਕਿ ਫਿੱਕਾ ਪੈ ਜਾਂਦਾ ਹੈ। ਤੇ ਉਹ ਨਿਰਮਲ ਹੈ। ਨਿਰਮਲ ਮਤਲਬ ਬਹੁਤ ਸਾਫ਼ ਹੈ। ਤੇ ਇਸ ਕਰਕੇ ਉਹਨਾਂ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ ਜੀਵਨ ਦੇ ਵਿੱਚ? ਉਹਨਾਂ ਦੀ ਪ੍ਰਾਪਤੀ ਆਪਣੇ ਸ਼ਬਦਾਂ ਰਾਹੀਂ ਹੋ ਸਕਦੀ ਹੈ, ਸ਼ਬਦ ਸਵਾਰਨਹਾਰ। ਜੇ ਤੁਸੀਂ ਆਪਣੇ ਸ਼ਬਦਾਂ ਤੇ ਕੰਮ ਕਰੋਗੇ, ਆਪਣੀ ਬੋਲ ਬਾਣੀ ਤੇ ਕੰਮ ਕਰੋਗੇ ਤੇ ਆਪਣੇ ਸ਼ਬਦਾਂ ਨੂੰ ਸੋਹਣਾ ਕਰੋਗੇ, ਕਿ ਆਪਣੇ ਬੋਲੇ ਹੋਏ ਬੋਲਾਂ ਨਾਲ ਕਿਸੇ ਦਾ ਦਿਲ ਨਹੀਂ ਦੁਖਾਓਗੇ, ਗਾਲਾਂ ਨਹੀਂ ਕੱਢੋਗੇ ਤੇ ਕਿਸੇ ਨੂੰ ਮੰਦ ਸ਼ਬਦਾਵਲੀ ਨਹੀਂ ਬੋਲੋਗੇ, ਤਾਂ ਪ੍ਰਮਾਤਮਾ ਜੀ ਤੁਹਾਨੂੰ ਵੀ ਉਹੀ ਨੂਰਾਨੀ ਤੇ ਰੂਹਾਨੀ ਸ਼ਕਤੀਆਂ ਤੇ ਉਹ ਖੂਬਸੂਰਤੀ ਅਤੇ ਚੰਗੀ ਜ਼ਿੰਦਗੀ ਬਖਸ਼ ਦੇਣਗੇ।